ਜਿੰਨੇ ਪੰਜਾਬੀ ਦੇ ਕਲਾਕਾਰ ਆ, ਮੈਂ ਉਲਾਂਭਾ ਦਿੰਦਾ ਭਾਈ ਤੁਹਾਨੂੰ। ਤੇ ਜਾਂਦੀ ਕੰਗਣਾ ਦੀ ਫਿਲਮ ਐਮਰਜੈਂਸੀ ਤਾਂ ਉਹਦੇ ਤਾਂ ਸੈਂਸਰ ਬੋਰਡ ਨੇ ਕੋਈ ਰੋਕ ਨਹੀਂ ਲਾਈ। ਉਹ ਤਾਂ ਸਾਡੇ, ਚਾਹੇ ਉਹ ਗੁਰਦਾਸ ਮਾਨ, ਹਰੀਰੇ, ਕਪਿਲ ਸ਼ਰਮਾ, ਬੱਬੂ ਮਾਨ, ਹੋਰ ਜਿੰਨੇ ਵੀ ਯਾਰ ਸਿੰਗਰ, ਭਜਨ ਮਾਨ, ਸਤਿ ਸ਼੍ਰੀ ਅਕਾਲ ਪੰਜਾਬੀਓ, ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਨਾ ਇੱਕ ਗੱਲ ਕਰਨੀ ਅੱਜ ਪੰਜਾਬੀ ਇੰਡਸਟਰੀ ਬਾਰੇ, ਪੰਜਾਬੀ ਗਾਇਕਾਂ ਬਾਰੇ। ਦਿਲਜੀਤ ਹੋਰਾਂ ਦੀ ਇੱਕ ਫਿਲਮ ਆਉਣੀ ਸੀ ਭਾਈ ਜਸਵੰਤ ਸਿੰਘ ਖਾਲੜਾ ਤੇ, ਉਹ ਫਿਲਮ ਰੋਕ ਦਿੱਤੀ ਗਈ ਹੈ, ਇੰਡੀਆ 'ਚ ਬੈਨ ਕਰ ਦਿੱਤੀ ਗਈ ਹੈ, ਰਿਲੀਜ਼ ਨਹੀਂ ਹੋਣ ਦਿੱਤੀ ਜਾ ਰਹੀ। ਸੋ ਇੱਕ ਇੰਟਰਵਿਊ ਚੱਲ ਰਿਹਾ ਸੀ ਬੱਬੂ ਮਾਨ ਹੋਰਾਂ ਦਾ, ਉਹਨਾਂ ਨੇ ਬੜੀ ਖੂਬਸੂਰਤ ਗੱਲ ਕਹੀ, ਕਹਿੰਦਾ ਯਾਰ ਮੈਂ ਕਦੋਂ ਦਾ ਕਹਿਣਾ ਹੁੰਨਾ ਵੀ ਜਿਹੜੀ ਸਾਡੀ ਪੰਜਾਬੀ ਇੰਡਸਟਰੀ ਹੈ, ਇਹ ਇਕੱਠੀ ਨਹੀਂ ਹੋ ਸਕਦੀ। ਸੋ ਮੈਨੂੰ ਉਹ ਬਾਈ ਬੱਬੂ ਹੋਰਾਂ ਦੀ ਗੱਲ 'ਚ ਬੜਾ ਦਮ ਲੱਗਿਆ। ਯਾਰ ਦਿਲਜੀਤ ਹੋਰਾਂ ਨੇ ਬਹੁਤ ਤਗੜਾ ਫੈਸਲਾ, ਜਿਹੜੇ ਉਹ ਫਿਲਮ ਦੇ ਡਾਇਰੈਕਟਰ ਆ ਉਹਨਾਂ ਨੇ ਲੈ ਕੇ ਤੇ ਦਿਲਜੀਤ ਹੋਰਾਂ ਨੇ ਉਹ 'ਚ ਐਕਟਿੰਗ ਕੀਤੀ ਭਾਈ ਜਸਵੰਤ ਸਿੰਘ ਖਾਲੜਾ ਦੀ ਜਿਹੜੀ ਫਿਲਮ ਹੈ। ਤੁਹਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇੰਡਸਟਰੀ ਨੂੰ ਯਾਰ ਦਿਲਜੀਤ ਦੇ ਬਾਰੇ ਬੋਲਣਾ ਚਾਹੀਦਾ। ਤੁਸੀਂ ਸੋਸ਼ਲ ਮੀਡੀਆ ਤੇ ਇੱਕ ਵੇਵ ਚਲਾਓ, ਇੱਕ ਟ੍ਰੈਂਡ ਚਲਾਓ, ਹੈਨਾ, ਵੀ ਭਾਈ ਦਿਲਜੀਤ ਦੀ ਜਿਹੜੀ ਫਿਲਮ ਆਈ ਹੈ ਉਹਨੂੰ ਰਿਲੀਜ਼ ਹੋਣ ਦਿੱਤਾ ਜਾਵੇ। ਜਦੋਂ ਤੁਸੀਂ ਸਾਰੇ ਕਲਾਕਾਰ ਇੱਕ ਹੋ ਜਾਓਗੇ, ਏਕਾ ਕਰ ਲਓਗੇ, ਕਿਵੇਂ ਦਿਲਜੀਤ ਦੀ ਫਿਲਮ ਰੁਕ ਜਾਊਗੀ? ਚਾਹੇ ਉਹ ਬਾਈ ਬੱਬੂ ਮਾਨ ਹੈ, ਚਾਹੇ ਗਿੱਪੀ ਗਰੇਵਾਲ, ਬਾਬਾ ਰਣਜੀਤ, ਹੈਨਾ, ਐਮੀ ਵਿਰਕ, ਜੱਸੜ, ਹੋਰ ਜਿੰਨੇ ਵੀ ਸਾਰੇ, ਮੈਂ ਕੱਲੇ ਕੱਲੇ ਕਿਹਦਾ ਨਾਮ ਲਵਾਂ, ਸਾਰੇ ਸਿੰਗਰਾਂ ਨੂੰ ਡਟ ਕੇ ਭਾਈ ਜਸਵੰਤ ਸਿੰਘ ਖਾਲੜਾ ਦੀ ਜੀਵਨੀ ਤੇ ਬਣੀ ਆਧਾਰਿਤ ਫਿਲਮ ਦਿਲਜੀਤ ਹੋਰਾਂ ਦੀ, ਉਹਨੂੰ ਪੰਜਾਬ 95 ਨੂੰ ਲੱਗਣ ਦੇਣਾ ਚਾਹੀਦਾ, ਉਹਨੂੰ ਰਿਲੀਜ਼ ਕਰਾਉਣਾ ਚਾਹੀਦਾ। ਜਦੋਂ ਤੁਸੀਂ ਸਾਰੇ ਡਟ ਕੇ ਉਹਦੀ ਸਪੋਰਟ 'ਚ ਆ ਗਏ ਤਾਂ ਫੇਰ ਕਲਾਕਾਰਾਂ ਨੂੰ ਹੌਸਲਾ ਮਿਲ ਜੂਗਾ, ਹੈਨਾ। ਇੱਕ ਦੂਜੇ ਦੇ ਪਿੱਛੇ ਖੜਿਆ ਕਰੋ, ਖੜਨਾ ਸਿੱਖੋ। ਜਦੋਂ ਇੱਕ ਨੂੰ ਫਿਲਮ ਨਹੀਂ ਲੱਗਣ ਦਿੱਤੀ ਜਾਂਦੀ, ਰਿਲੀਜ਼ ਨਹੀਂ ਹੋਣ ਦਿੱਤੀ ਜਾਂਦੀ, ਉਹਦੇ ਮਗਰ ਸਾਰੇ ਖੜ ਜਿਆ ਕਰੋ। ਐ ਫਿਰ ਆਪਦੇ ਆਪ 'ਚ ਹੌਸਲਾ ਵੱਧਦਾ ਹੈ। ਨਾਲ ਨਾਲ ਉਦੋਂ ਜਿਹੜਾ ਬਣਾਏ ਹੋਏ ਨੇ ਇਹਨਾਂ ਨੇ ਸਰਕਾਰਾਂ, ਇਹਨਾਂ ਤੇ ਫਰਕ ਪੈਂਦਾ ਹੈ, ਕਿਉਂਕਿ ਤੁਹਾਡੇ ਕੋਲੇ ਬੋਲਣ ਦਾ ਜ਼ਰੀਆ ਹੈ, ਤੁਹਾਡੇ ਕੋਲੇ ਆਪਦਾ ਸੋਸ਼ਲ ਮੀਡੀਆ ਹੈ। ਸਾਰੇ ਇਕੱਠੇ ਹੋ ਕੇ ਜੇ ਤੁਸੀਂ ਇਸ ਦੇ ਵਿਰੁੱਧ ਆਵਾਜ਼ ਬੁਲੰਦ ਕਰੋ ਵੀ ਭਾਈ ਉਹਦੀ ਫਿਲਮ ਲੱਗਣ ਦਿਓ, ਕਿਵੇਂ ਨਾ ਰਿਲੀਜ਼ ਹੋਣ ਦਿੱਤੀ ਜਾਊਗੀ? ਚਾਹੇ ਉਹ ਗੁਰਦਾਸ ਮਾਨ, ਹਰੀਰੇ, ਕਪਿਲ ਸ਼ਰਮਾ, ਬੱਬੂ ਮਾਨ, ਹੋਰ ਜਿੰਨੇ ਵੀ ਯਾਰ ਸਿੰਗਰ, ਭਜਨ ਮਾਨ, ਜਿੰਨੇ ਵੀ ਟੌਪ ਦੇ ਸਾਰੇ ਹੀ ਸਿੰਗਰ ਨੇ, ਤੁਸੀਂ ਸਾਰੇ ਦਿਲਜੀਤ ਦੀ ਹੱਕ ਦੇ ਵਿੱਚ ਆਓ, ਡਟ ਕੇ ਉਹ ਫਿਲਮ ਦੀ ਸਪੋਰਟ ਕਰੋ। ਕਿਉਂ? ਆਪਦੇ ਬੱਚਿਆਂ ਨੂੰ ਦਿਖਾਉਣੀ ਫਿਲਮ ਜ਼ਰੂਰੀ ਹੈ। ਉਹਦੇ ਵਿੱਚ ਭਾਈ ਜਸਵੰਤ ਸਿੰਘ ਖਾਲੜਾ ਦੀ ਜੀਵਨੀ ਤੇ ਆਧਾਰਿਤ ਹੈ। 25,000 ਜਿਹਨੇ ਦੱਸਿਆ ਵੀ ਸਾਡਾ ਜਿਹੜਾ ਨੌਜਵਾਨ ਮੁੰਡਾ ਸਿੱਖਾਂ ਦਾ, ਉਹ ਅਣਪਛਾਤੇ ਬਣਾ ਕੇ ਮਾਰ ਦਿੱਤਾ ਗਿਆ। 25,000 ਲਾਸ਼ਾਂ ਦਾ ਉਹਨੇ ਸਾਰਾ ਬਾਇਓਡਾਟਾ ਲੱਭਿਆ ਵੀ ਫਲਾਨਾ ਕੌਣ ਸੀ, ਢਿਮਕਾਨਾ ਕੌਣ ਸੀ, ਸਾਰਾ ਉਹਨਾਂ ਦੀ ਵੈਬਸਾਈਟ ਤੇ ਪਿਆ ਹੈ। ਸੋ ਭਾਈ ਖਾਲੜਾ ਨਾਲ ਦੀ ਕੁਰਬਾਨੀ ਹੋਈ ਹੈ ਨਹੀਂ ਕਿਤੇ। ਸੋ ਇਸ ਲਈ ਭਾਈ ਖਾਲੜਾ ਤੇ ਬਣੀ ਜੀਵਨ ਤੇ ਆਧਾਰਿਤ ਫਿਲਮ ਸਾਰੇ ਕਲਾਕਾਰ ਪੰਜਾਬੀ ਇੰਡਸਟਰੀ ਦੇ, ਚਾਹੇ ਉਹ ਮੇਲ ਨੇ ਚਾਹੇ ਫੀਮੇਲ, ਇਕੱਠੇ ਕਿਉਂ ਨਹੀਂ ਹੁੰਦੇ? ਦੇਖੋ, ਅੱਜ ਇਹ ਦਿਲਜੀਤ ਹੋਰਾਂ ਦੀ ਫਿਲਮ ਰੋਕੀ ਹੈ, ਕੱਲ੍ਹ ਨੂੰ ਤੁਹਾਡੀ ਰੋਕਣਗੇ, ਫਿਰ ਤੁਹਾਡੇ ਲਈ ਨਹੀਂ ਕਿਸੇ ਨੇ ਬੋਲਣਾ। ਇਹ ਤਾਂ ਹੱਥ ਨੂੰ ਹੱਥ ਹੈ ਭਾਈ, ਹੈਨਾ। ਅੱਜ ਤੁਸੀਂ ਡਟ ਕੇ, ਗਿੱਪੀ ਗਰੇਵਾਲ ਵਰਗੇ ਡਟ ਕੇ, ਜਿੰਨੇ ਵੀ ਨੇ ਇਹ ਸਾਰੇ ਡਟ ਕੇ ਸੋਸ਼ਲ ਮੀਡੀਆ ਤੇ ਆਉਣ ਵੀ ਭਾਈ ਉਹਦੀ ਫਿਲਮ ਚੱਲਣ ਦਿਓ। ਇੱਕ ਤੁਸੀਂ ਪੰਜ ਮੈਂਬਰੀ ਵਫਦ ਬਣਾਓ ਜਿਹੜਾ ਜਾ ਕੇ ਦਿੱਲੀ ਸਰਕਾਰ ਨਾਲ ਗੱਲ ਕਰੇ ਵੀ ਭਾਈ ਕਿਉਂ ਸਾਡੇ ਸਿੱਖਾਂ ਨਾਲ ਧੱਕਾ ਕੀਤਾ ਜਾਂਦਾ, ਕਿਉਂ ਸਾਡੀ ਫਿਲਮ ਰਿਲੀਜ਼ ਹੋਣ ਦਿੱਤੀ ਜਾਂਦੀ। ਕੰਗਣਾ ਦੀ ਫਿਲਮ ਐਮਰਜੈਂਸੀ ਤਾਂ ਉਹਦੇ ਤਾਂ ਸੈਂਸਰ ਬੋਰਡ ਨੇ ਕੋਈ ਰੋਕ ਨਹੀਂ ਲਾਈ। ਉਹ ਤਾਂ ਸਾਡੇ ਸਿੱਖ ਜਥੇਬੰਦੀਆਂ ਜਾਂ ਪੰਜਾਬ ਦੇ ਲੋਕ ਇਕੱਠੇ ਹੋਏ ਵੀ ਭਾਈ ਅਸੀਂ ਨਹੀਂ ਚੱਲਣ ਦੇਣੀ, ਤਾਂ ਰੁਕੀ ਨਾ।
ਹਨਾ? ਜਿਹੜੀ ਸਾਡੀ ਸਪੋਰਟ ਚ ਆਈ ਹੈ, ਉਹ ਤਾਂ ਯਾਰ ਸਰਕਾਰ ਨੇ ਰੋਕਤੀ, ਹਨਾ? ਇਹਦਾ ਮਤਲਬ ਸਰਕਾਰਾਂ ਤਾਂ ਪਹਿਲਾਂ ਹੀ ਨਹੀਂ ਚਾਹੁੰਦੀਆਂ ਵੀ ਇਹਨਾਂ ਨੂੰ ਸਿੱਖਾਂ ਦੇ ਬੱਚੇ ਆਪਦਾ ਇਹਨਾਂ ਨੂੰ ਪਤਾ ਲੱਗੇ ਇਤਿਹਾਸ। ਸੋ ਤੁਸੀਂ ਸਾਡੇ ਇਤਿਹਾਸ ਨਾਲ ਖਿਲਵਾੜ ਕਰ ਰਹੇ ਹੋ। ਜਿੰਨੇ ਪੰਜਾਬੀ ਦੇ ਕਲਾਕਾਰ ਆ, ਮੈਂ ਲਾਂਭਾ ਦਿੰਦਾ ਭਾਈ ਤੁਹਾਨੂੰ, ਤੁਸੀਂ ਵੀ ਆਪਦੇ ਬੱਚਿਆਂ ਨੂੰ, ਸਾਡੇ ਬੱਚਿਆਂ ਨੂੰ, ਪੂਰੇ ਪੰਜਾਬ ਦੇ ਜਿਹੜੇ ਬੱਚੇ ਨੇ ਉਹਨਾਂ ਨੂੰ ਇਸ ਇਤਿਹਾਸ ਤੋਂ ਵਾਂਝਾ ਰੱਖਣਾ ਚਾਹੁੰਦੇ ਹੋ, ਇਸ ਲਈ ਤੁਸੀਂ ਦਿਲਜੀਤ ਦੇ ਨਾਲ ਡਟ ਕੇ ਖੜੇ ਨਹੀਂ ਹੁੰਦੇ। ਜੇ ਤੁਸੀਂ ਅੱਜ ਦਿਲਜੀਤ ਦੇ ਹੱਕ 'ਚ ਉਹ ਫਿਲਮ ਦੇ ਡਾਇਰੈਕਟਰ ਦੇ ਨਾਲ, ਪ੍ਰੋਡਿਊਸਰ ਦੇ ਨਾਲ ਡਟ ਕੇ ਫਿਲਮ ਦੇ ਹੱਕ 'ਚ ਖੜ ਜਾਓ, ਤਾਂ ਫੇਰ ਭਾਈ ਪੰਜਾਬ ਦੇ ਜਿਹੜੇ ਆਉਣ ਵਾਲੀ ਪੀੜ੍ਹੀ ਹੈ, ਉਹ ਸਾਡੇ ਇਤਿਹਾਸ ਤੋਂ ਜਾਣੂ ਹੋ ਜੂ। ਕੀ ਤੁਸੀਂ ਨਹੀਂ ਚਾਹੁੰਦੇ ਬਾਕੀ ਸਿੰਗਰ, ਕੀ ਵੱਡੇ ਵੱਡੇ ਪੰਜਾਬ ਦੇ ਕਲਾਕਾਰ ਨਹੀਂ ਚਾਹੁੰਦੇ ਕਿ ਜਸਵੰਤ ਸਿੰਘ ਖਾਲੜਾ ਤੇ ਆਧਾਰਿਤ ਫਿਲਮ ਪੰਜਾਬ 'ਚ ਰਿਲੀਜ਼ ਹੋਵੇ? ਜੇ ਭਾਈ ਚਾਹੁੰਦੇ ਹੋ, ਡਟ ਕੇ ਦਿਲਜੀਤ ਦੇ ਨਾਲ ਖੜੋ। ਇਸ ਲਈ ਮੈਂ ਸਮੂਹ ਪੰਜਾਬੀਆਂ ਨੂੰ ਬੇਨਤੀ ਕਰਦਾ ਕਿ ਇਸ ਫਿਲਮ ਦੇ ਹੱਕ ਦੇ ਵਿੱਚ ਵੱਧ ਤੋਂ ਵੱਧ ਸੋਸ਼ਲ ਮੀਡੀਆ ਤੇ ਪੋਸਟਾਂ ਪਾਈਏ, ਟ੍ਰੈਂਡ ਚਲਾਈਏ, ਤਾਂ ਜੋ ਭਾਈ ਖਾਲੜਾ ਜੀ ਦੀ ਜੀਵਨੀ ਤੇ ਬਣੀ ਫਿਲਮ ਰਿਲੀਜ਼ ਹੋ ਸਕੇ। ਇੰਨੀਆਂ ਕੁ ਮੈਂ ਬੇਨਤੀਆਂ ਕਰਨੀਆਂ ਸੀ। ਆਓ ਸਾਰਾ ਪੰਜਾਬ, ਸਾਰੇ ਸਿੱਖ ਕੌਮ ਡਟ ਕੇ ਦਿਲਜੀਤ ਦੀ ਬਣੀ ਫਿਲਮ ਪੰਜਾਬ 95 ਨੂੰ ਰਿਲੀਜ਼ ਕਰਾਉਣ ਦੇ ਹੱਕ 'ਚ ਵੱਧ ਤੋਂ ਵੱਧ ਸੋਸ਼ਲ ਮੀਡੀਆ ਤੇ ਲਹਿਰ ਬਣਾਈਏ। ਤੁਹਾਡਾ ਧੰਨਵਾਦ।